ਮੈਂ ਸਾਰੇ ਲੁਧਿਆਣਾ ਵਾਸੀਆਂ ਦਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਪਿਆਰ ਦਿੱਤਾ, ਔਰ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿਉਂਕਿ ਇਹ ਜਿੱਤ ਪੂਰੇ ਲੁਧਿਆਣੇ ਦੀ ਹੈ ਔਰ ਇਹ ਜਿੱਤ ਲੁਧਿਆਣਾ ਵਾਸੀਆਂ ਦੀ।
ਯਾਰ ਥੋੜਾ ਥੱਲੇ ਕਰ ਲਓ ਮਾਈਕ।
ਸਰ, ਵੈਸਟ ਨੂੰ ਬੈਸਟ ਐਮਐਲਏ ਮਿਲ ਚੁੱਕੇ?
ਦੇਖੋ, ਉਹਨਾਂ ਨੂੰ ਬੈਸਟ ਚਾਹੀਦਾ ਸੀ, ਉਹਨਾਂ ਨੇ ਵੋਟਾਂ ਪਾਈਆਂ ਤਾਂ ਬੈਸਟ ਹੀ ਮਿਲਿਆ।
ਸਰ, ਸਾਹਮਣੇ।
ਹਾਂਜੀ।
ਹਾਂ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਕੋਈ ਗੱਲਬਾਤ ਹੁਣ ਹੋਈ ਹੈ ਜਿੱਤ ਤੋਂ ਬਾਅਦ?
ਸਰ, ਇੱਕ
ਦੇਖੋ, ਇਹ ਜਿਹੜੀ
ਭਾਈ ਜੀ, ਮਾਈਕ ਉੱਪਰ ਨਾ ਕਰੀ ਚਲੋ ਯਾਰ।
ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਸ਼ੁਕਰਗੁਜ਼ਾਰ ਹਾਂ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ। ਉਹਨਾਂ ਨੇ ਮੈਨੂੰ ਇਹ ਮੈਨੂੰ ਐਸ ਯੋਗ ਸਮਝਿਆ, ਮੈਨੂੰ ਇਹ ਟਿਕਟ ਦਿੱਤੀ। ਔਰ ਹਾਂ, ਮੇਰੀ ਗੱਲ ਹੋਈ ਹੈ, ਦੋਨਾਂ ਨਾਲ ਹੋਈ ਹੈ, ਨੈਸ਼ਨਲ ਕਨਵੀਨਰ ਸਾਹਿਬ ਨਾਲ ਵੀ, ਸੀਐਮ ਸਾਹਿਬ ਨਾਲ ਵੀ, ਔਰ ਸਿਰਫ ਇਹੀ ਗੱਲ ਹੋਈ, ਮੈਂ ਉਹਨਾਂ ਨੂੰ ਵਧਾਈ ਦਿੱਤੀ ਤੇ ਉਹਨਾਂ ਨੇ ਮੈਨੂੰ ਦਿੱਤੀ। ਸਿਰਫ ਪੰਜਾਬ ਦੀ ਨਹੀਂ, ਗੁਜਰਾਤ ਦੀਆਂ ਵੀ ਵਧਾਈਆਂ ਇੱਕ ਦੂਜੇ ਨੂੰ ਐਕਸਚੇਂਜ।
ਤੇ ਹੁਣ ਕੈਬਨਿਟ ਦੀ ਵੀ ਤਿਆਰੀ ਹੈ?
ਚਲੋ, ਅੱਜ ਦਾ ਦਿਨ ਪਹਿਲਾਂ ਇਹ ਕਰ ਹਲੇ ਤਾਂ ਸਰਟੀਫਿਕੇਟ ਵੀ ਨਹੀਂ ਮਿਲਿਆ, ਬਾਅਦ ਚ ਕੈਬਨਿਟ ਦੀ ਗੱਲ ਕਰਾਂਗੇ।
ਤੁਹਾਨੂੰ- ਤੁਹਾਨੂੰ ਠੀਕ ਹੈ ਸਰ।
ਤਾਂ ਸਾਫ਼ ਤੌਰ ਤੇ ਦੇਖਿਆ ਜਾ
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ? ਕੀ ਮੈਸੇਜ ਦੇਣਾ ਚਾਹੋਗੇ?
ਜਿੱਤ ਚੁੱਕੇ ਨੇ ਲੁਧਿਆਣਾ ਵੈਸਟ ਤੋਂ।
ਕੀ ਉਹਨਾਂ ਨੂੰ ਕੀ ਮੈਸੇਜ ਹੈ ਜਿਹੜੇ ਲੋਕ ਤੁਹਾਡੇ ਨਾਲ ਤਿੰਨ ਮਹੀਨੇ ਚੱਲੇ ਨੇ ਵੋਟਾਂ
ਦੂਜੇ ਪਾਸੇ?
ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਇਹ ਮੈਸੇਜ, ਮੈਂ ਸਾਰੇ ਲੁਧਿਆਣਵੀਆਂ ਨੂੰ ਇਹ ਮੈਸੇਜ ਦਿੰਦਾ, ਜੋ ਉਹ ਚਾਹਣਗੇ ਉਹ ਕੰਮ ਹੋਣਗੇ, ਜਿਹੜੇ ਹੋਣ ਵਾਲੇ ਕੰਮ ਹੋਣਗੇ ਸਾਰੇ ਹੋਣਗੇ।
ਇਹ ਮਨੀਸ਼ ਸਿਸੋਦੀਆ ਜੀ ਨੇ ਕਿਹਾ ਸੀਗਾ ਕਿ ਐਮਐਲਏ ਬਣਾਓ, ਰਾਕਟ ਵਾਂਗੂ ਕੰਮ ਹੋਣਗੇ।
ਬਿਲਕੁਲ ਹੋਣਗੇ ਜੀ। ਪਿਛਲੇ ਤਿੰਨ ਸਾਲਾਂ 'ਚ ਵੀ ਰਾਕਟ ਵਾਂਗੂ ਹੀ ਕੰਮ ਹੋਏ ਆ। ਜਿਹੜੇ ਤੀਹ ਤੀਹ ਸਾਲ, ਪੰਜਾਹ ਪੰਜਾਹ ਸਾਲ ਦੇ ਕੰਮ ਰੁਕੇ ਹੋਏ ਸੀ, ਉਹ ਹੋਏ ਆ। ਅੱਗੇ ਵੀ ਏਦਾਂ ਹੀ।
ਸੰਜੀਵ ਜੀ, ਕੋਈ ਕੰਮ ਅਧੂਰਾ ਰਹਿ ਗਿਆ ਹੋਵੇ? ਤੁਸੀਂ ਕਹਿ ਰਹੇ ਸੀ ਸਾਰੇ ਕੰਮ ਮੇਰੇ ਪੂਰੇ ਨੇ, ਕੋਈ
ਮੈਂ ਕਿਹਾ ਮੈਂ ਕਿਹਾ ਮਹਾਰਾਜ, ਕੋਈ ਵੀ ਕੰਮ ਅਧੂਰਾ ਨਹੀਂ ਛੱਡਾਂਗੇ ਜਿਹੜਾ ਹੋਣ ਵਾਲੇ ਕੰਮ। ਮੈਂ ਸਾਰੇ ਲੁਧਿਆਣਾ ਵਾਸੀਆਂ ਦਾ ਜਿਹੜਾ ਉਹਨਾਂ ਨੇ ਪਿਆਰ ਦਿੱਤਾ, ਔਰ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿਉਂਕਿ ਇਹ ਜਿੱਤ ਪੂਰੇ ਲੁਧਿਆਣੇ ਦੀ ਹੈ ਔਰ ਇਹ ਜਿੱਤ ਲੁਧਿਆਣਾ ਵਾਸੀਆਂ ਦੀ।
ਯਾਰ ਥੋੜਾ ਥੱਲੇ ਕਰ ਲਓ ਮਾਈਕ।
ਸਰ, ਵੈਸਟ ਨੂੰ ਬੈਸਟ ਐਮਐਲਏ ਮਿਲ ਚੁੱਕੇ?
ਦੇਖੋ, ਉਹਨਾਂ ਨੂੰ ਬੈਸਟ ਚਾਹੀਦਾ ਸੀ, ਉਹਨਾਂ ਨੇ ਵੋਟਾਂ ਪਾਈਆਂ ਤਾਂ ਬੈਸਟ ਹੀ ਮਿਲਿਆ।
ਸਾਹਮਣੇ।
ਹਾਂਜੀ।
ਹਾਂ, ਸਰ, ਇੱਕ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਕੋਈ ਗੱਲਬਾਤ ਹੁਣ ਹੋਈ ਹੈ ਜਿੱਤ ਤੋਂ ਬਾਅਦ?
ਦੇਖੋ, ਇਹ ਜਿਹੜੀ
ਭਾਈ ਜੀ, ਮਾਈਕ ਉੱਪਰ ਨਾ ਕਰੀ ਚਲੋ ਯਾਰ।
ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਸ਼ੁਕਰਗੁਜ਼ਾਰ ਹਾਂ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ। ਉਹਨਾਂ ਨੇ ਮੈਨੂੰ ਇਹ ਮੈਨੂੰ ਐਸ ਯੋਗ ਸਮਝਿਆ, ਮੈਨੂੰ ਇਹ ਟਿਕਟ ਦਿੱਤੀ। ਔਰ ਹਾਂ, ਮੇਰੀ ਗੱਲ ਹੋਈ ਹੈ, ਦੋਨਾਂ ਨਾਲ ਹੋਈ ਹੈ, ਨੈਸ਼ਨਲ ਕਨਵੀਨਰ ਸਾਹਿਬ ਨਾਲ ਵੀ, ਸੀਐਮ ਸਾਹਿਬ ਨਾਲ ਵੀ, ਔਰ ਸਿਰਫ ਇਹੀ ਗੱਲ ਹੋਈ, ਮੈਂ ਉਹਨਾਂ ਨੂੰ ਵਧਾਈ ਦਿੱਤੀ ਤੇ ਉਹਨਾਂ ਨੇ ਮੈਨੂੰ ਦਿੱਤੀ। ਸਿਰਫ ਪੰਜਾਬ ਦੀ ਨਹੀਂ, ਗੁਜਰਾਤ ਦੀਆਂ ਵੀ ਵਧਾਈਆਂ ਇੱਕ ਦੂਜੇ ਨੂੰ ਐਕਸਚੇਂਜ।
ਤੇ ਹੁਣ ਕੈਬਨਿਟ ਦੀ ਵੀ ਤਿਆਰੀ ਹੈ?
ਚਲੋ, ਅੱਜ ਦਾ ਦਿਨ ਪਹਿਲਾਂ ਇਹ ਕਰ ਹਲੇ ਤਾਂ ਸਰਟੀਫਿਕੇਟ ਵੀ ਨਹੀਂ ਮਿਲਿਆ, ਬਾਅਦ ਚ ਕੈਬਨਿਟ ਦੀ ਗੱਲ ਕਰਾਂਗੇ।
ਤੁਹਾਨੂੰ- ਤੁਹਾਨੂੰ ਠੀਕ ਹੈ ਸਰ।
ਤਾਂ ਸਾਫ਼ ਤੌਰ ਤੇ ਦੇਖਿਆ ਜਾ
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਦੇਣਾ ਚਾਹੋਗੇ?
ਜਿੱਤ ਚੁੱਕੇ ਨੇ ਲੁਧਿਆਣਾ ਵੈਸਟ ਤੋਂ।
ਉਹਨਾਂ ਨੂੰ ਕੀ ਮੈਸੇਜ ਹੈ ਜਿਹੜੇ ਲੋਕ ਤੁਹਾਡੇ ਨਾਲ ਤਿੰਨ ਮਹੀਨੇ ਚੱਲੇ ਨੇ ਵੋਟਰ
ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਇਹ ਮੈਸੇਜ, ਮੈਂ ਸਾਰੇ ਲੁਧਿਆਣਵੀਆਂ ਨੂੰ ਇਹ ਮੈਸੇਜ ਦਿੰਦਾ, ਜੋ ਉਹ ਚਾਹਣਗੇ ਉਹ ਕੰਮ ਹੋਣਗੇ, ਜਿਹੜੇ ਹੋਣ ਵਾਲੇ ਕੰਮ ਹੋਣਗੇ ਸਾਰੇ ਹੋਣਗੇ।
ਇਹ ਮਨੀਸ਼ ਸਿਸੋਦੀਆ ਜੀ ਨੇ ਕਿਹਾ ਸੀਗਾ ਕਿ ਐਮਐਲਏ ਬਣਾਓ, ਰਾਕੇਟ ਵਾਂਗੂ ਕੰਮ ਹੋਣਗੇ।
ਬਿਲਕੁਲ ਹੋਣਗੇ ਜੀ। ਪਿਛਲੇ ਤਿੰਨ ਸਾਲਾਂ 'ਚ ਵੀ ਰਾਕੇਟ ਵਾਂਗੂ ਹੀ ਕੰਮ ਹੋਏ ਆ। ਜਿਹੜੇ ਤੀਹ ਤੀਹ ਸਾਲ, ਪੰਜਾਹ ਪੰਜਾਹ ਸਾਲ ਦੇ ਕੰਮ ਰੁਕੇ ਹੋਏ ਸੀ, ਉਹ ਹੋਏ ਆ। ਅੱਗੇ ਵੀ ਏਦਾਂ ਹੀ।
ਸੰਜੀਵ ਜੀ, ਕੋਈ ਕੰਮ ਅਧੂਰਾ ਰਹਿ ਗਿਆ ਹੋਵੇ? ਤੁਸੀਂ ਕਹਿ ਰਹੇ ਸੀ ਸਾਰੇ ਕੰਮ ਮੇਰੇ ਪੂਰੇ ਨੇ, ਕੋਈ
ਮੈਂ ਕਿਹਾ ਮੈਂ ਕਿਹਾ ਮਹਾਰਾਜ, ਕੋਈ ਵੀ ਕੰਮ ਅਧੂਰਾ ਨਹੀਂ ਛੱਡਾਂਗੇ ਜਿਹੜਾ ਹੋਣ ਵਾਲੇ ਕੰਮ।
ਸੋ।